ਮੈਂ ਸਰਬਜੀਤ ਸਿੰਘ, ਪਿੰਡ ਆਨੰਦਪੁਰ। ਮੇਰੇ ਦੋ ਬੇਟੇ ਕੈਨੇਡਾ ਗਏ ਸੀ, ਇੱਕ ਦਾ ਨਾਮ ਖੁਸ਼ਵੰਤਪਾਲ, ਇੱਕ ਦਾ ਨਾਮ ਪ੍ਰਿਤਪਾਲ। ਤੇ ਉਹ ਜਿਹੜੇ ਮਕਾਨ 'ਚ ਰਹਿੰਦੇ ਸੀ, ਉਹਨਾਂ ਤੋਂ ਫਿਰੌਤੀ ਮੰਗੀ ਸੀ ਗੈਂਗਸਟਰਾਂ ਨੇ। ਤੇ ਉਹ 2 ਦਿਨ ਪਹਿਲਾਂ ਮਕਾਨ ਖਾਲੀ ਕਰਕੇ ਚਲ ਗਏ ਸੀ ਮਾਲਕ, ਤੇ ਉਹਨਾਂ ਨੂੰ ਇਹਨਾਂ ਨੇ ਦੱਸਿਆ ਨਹੀਂ ਸੀ ਤੇ ਇਹਨਾਂ ਦੇ ਗੋਲੀਆਂ ਮਾਰ ਗਏ। ਤੇ ਇੱਕ ਬੇਟੇ ਦੀ ਮੌਤ ਹੋ ਗਈ ਹੈ ਤੇ ਇੱਕ ਦੀ ਬਾਂਹ 'ਚ ਗੋਲੀ ਲੱਗੀ।
ਕਿਹਦੀ ਮੌਤ ਕਿਹਦੀ ਹੋਈ?
ਪ੍ਰਿਤਪਾਲ ਦੀ।
ਛੋਟਾ ਸੀ?
ਹਾਂਜੀ, ਛੋਟਾ ਸੀ ਸਰ।
ਕਿੰਨੀ ਕੁ ਉਮਰ ਹੋਣੀ ਦੋਵਾਂ ਦੀ?
27 ਸਾਲ ਉਮਰ ਸੀ।
ਕਿੰਨਾ ਚਿਰ ਹੋ ਗਿਆ ਇਹਨੂੰ ਛੋਟੇ ਬੱਚੇ ਨੂੰ?
ਛੋਟੇ ਗਏ ਨੂੰ 6 ਮਹੀਨੇ ਹੋਏ।
ਕਿੰਨੇ ਬੱਚੇ ਕਿੰਨੇ ਨੇ?
ਦੋ ਬੱਚੇ ਸੀ।
ਇਹੀ ਦੋ ਬੇਟੇ?
ਹਾਂਜੀ, ਇਹੋ ਦੋ ਬੇਟੇ।
ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਵੀ ਉਹਨਾਂ ਡੈੱਡ ਬਾਡੀ, ਇਨਸਾਫ ਹੋਣਾ ਚਾਹੀਦਾ, ਡੈੱਡ ਬਾਡੀ ਇੱਧਰ ਹੋਣੀ ਚਾਹੀਦੀ।
ਕਿਵੇਂ ਲੱਗਦਾ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਸੀਗਾ, ਅੱਜ ਕੈਨੇਡਾ ਦੇ ਵਿੱਚ ਵੀ ਆਪਾਂ ਆਪਣੇ ਬੱਚੇ ਸੁਰੱਖਿਆ ਵਾਸਤੇ ਭੇਜੇ ਸੀਗੇ, ਇਹ ਕਿਹੋ ਜਿਹਾ ਮਾਹੌਲ ਲੱਗਦਾ, ਕੀ ਕਹਿਣਾ ਚਾਹੁੰਦੇ ਜੀ?
ਮਾਹੌਲ ਇਹੋ ਖਰਾਬ ਹੈ ਜੀ ਕੈਨੇਡਾ 'ਚ, ਇੱਥੇ ਗੈਂਗਸਟਰਵਾਦ ਚੱਲਣ ਦੇ।